ਆਪਾਂ ਨੇ ਜਹਾਂ ਤੱਕ water canon ਕੀ ਰੇਂਜ ਆ, ਜਹਾਂ ਤੱਕ ਆਂਸੂ ਗੈਸ ਕੇ ਬੰਬ ਕੀ ਰੇਂਜ ਆ, ਉਸ ਤੇ ਪਿੱਛਾ ਰਹਿਣਾ ਆ। बढ़िया तरीके से जाएंगे तो हम खड़ खड़ देखियो, गड़ी चमकौर की नजर ना आवा तो फिर कहियो भी क्या होया कि नहीं होया। ਜਦ ਤੱਕ ਰਸਤਾ ਸਾਫ਼ ਨਹੀਂ ਹੁੰਦਾ, ਜਦ ਤੱਕ ਥਮ ਇਸ ਬੈਰੀਕੇਡ ਨੂੰ ਤੋੜ ਨਹੀਂ ਸਕਦੇ। ਮੈਂ ਲਿਖ ਕੇ ਦੇ ਦੂੰਗਾ ਆਪ ਲੋਕਾਂ ਨੂੰ। ਖਾਈ ਜਿਓ ਸਾਰਾ ਦਿਨ ਗੋਲੇ ਵਹਾਂ ਸੀ ਗੈਸ। ਖਾਰੀ ਪੰਜ ਪੰਜ ਬੰਦਿਆਂ ਕੀ ਟੀਮ ਬਣਾ ਦੇਗੇ, ਵਧੀਆ ਜਾਈਓ, ਘੰਟਾ ਘੰਟਾ ਲਾ ਕੇ ਆਈਓ। ਬਣਾਵਾਂਗੇ, ਸਾਰੇ ਨਾਂ ਲਿਖ ਲਿਖ ਕੇ ਭੇਜਾਂਗੇ, 10-10 ਬੰਦੇ ਕੱਲੇ ਕੱਲੇ ਗਾਂਵ ਕੀ ਡਿਊਟੀ ਲਾ ਦੇਂਗੇ। ਜੇ ਥਾਰੇ ਮਾਂ ਬਾਪਾਂ ਨੇ ਆਪ ਨੂੰ ਯਹਾਂ ਭੇਜਿਆ ਆ, ਆਪ ਲੋਕਾਂ ਨੂੰ ਸੁਰੱਖਿਅਤ ਔਰ ਅੰਦੋਲਨ ਨੂੰ ਸਫਲ ਬਣਾਉਣੇ ਕੀ ਜ਼ਿੰਮੇਵਾਰੀ ਵੀ ਮਾਰੀ ਹੈ ਭਾਈ।
ਤੁਹਾਡੇ ਸਾਹਮਣੇ ਪੱਟਾਂਗੇ ਤੇ ਬਹੁਤ ਖੁੱਲਾ ਟਾਈਮ ਹੈ ਸਾਡੇ ਕੋਲ।
ਅੱਥਰੂ ਗੈਸ ਦੇ ਗੋਲੇ ਛੱਡ ਕੇ ਇਸ ਤਰ੍ਹਾਂ ਦੀ barricading ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਪਾਕਿਸਤਾਨ ਜਾਂ ਚੀਨ ਨਾਲ ਕੋਈ ਜੰਗ ਹੋ ਰਹੀ ਹੈ।
ਪਰ narendra modi ਸਾਹਿਬ ਤਾਂ ਕਹਿ ਰਹੇ ਨੇ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ।
ਇਹਨਾਂ ਦੇ ਲੋਕਤੰਤਰ ਦਾ ਜਿਹੜਾ ਜਨਾਜ਼ਾ ਉਹ ਬਾਹਰਲੇ ਦੇਸ਼ਾਂ 'ਚ ਨਿਕਲ ਰਿਹਾ।
ਸੋ ਕਿਸਾਨ ਨੇ ਜਿਹੜੇ ਉਹ ਨੌਜਵਾਨਾਂ ਨੂੰ ਸੰਬੋਧਨ ਕਰ ਰਹੇ ਨੇ ਕਿ ਅੱਗੇ ਬਾਹਲੇ ਬੰਦੇ ਨਾ ਜਾਓ, ਇੱਕ ਦੋ ਟਰੈਕਟਰ ਅੱਗੇ ਭੇਜਾਂਗੇ, ਜਿੱਥੇ ਤੱਕ ਉਹਨਾਂ ਦੀ ਮਾਰ ਆ ਉੱਥੇ ਤੱਕ ਪਹਿਲਾਂ ਦੇਖਿਆ ਜਾਵੇ। ਵਿਉਂਤਬੰਦੀ ਤਿਆਰ ਕੀਤੀ ਜਾ ਰਹੀ ਹੈ। ਕਿਸ ਤਰ੍ਹਾਂ ਵਿਉਂਤਬੰਦੀ ਹੁੰਦੀ ਹੈ, ਕੀ ਹੁੰਦਾ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੂਗਾ। ਪਰ ਕਿਸਾਨ ਨੇ ਜਿਹੜੇ ਉਹ ਸੰਬੋਧਨ ਕਰ ਰਹੇ ਨੇ ਨੌਜਵਾਨਾਂ ਨੂੰ।
ਕੋਈ ਜਾਣ ਦਾ ਅੰਦੋਲਨ ਕਰਨੇ ਵਾਲਾ ਨੇ ਕਾਲ ਦਈ ਆ, ਭਿੜਨੇ ਵਾਸਤੇ ਦਈ ਆ, ਦਿੱਲੀ ਜਾਣੇ ਵਾਸਤੇ ਦਈ ਆ?
ਜੀ।
ਜੇ ਇਸ ਤਰ੍ਹਾਂ ਕਰਾਂਗੇ, ਬੜੀ ਸਮੱਸਿਆ ਆ। ਆਪਕੀ ਲੜਾਈ ਹੈ ਉਹ, ਆਪ ਲੋਕਾਂ ਵਾਸਤੇ ਆ। ਨੌਜਵਾਨੋਂ, ਇਸ ਬਾਤ ਨੂੰ ਸਮਝੋ ਔਰ ਮੇਰੀ ਪੁਰਜ਼ੋਰ ਅਪੀਲ ਹੈ ਭਾਈ ਨੌਜਵਾਨੋਂ, ਪਿੱਛਾ ਹੋ ਜਾਓ ਇਸ ਗੱਡੀ ਤੇ। ਯਹਾਂ ਤੱਕ ਉਨਕੇ ਟੀਅਰ ਬੰਬਾਂ ਕੀ ਰੇਂਜ ਆ, ਆਪਕੇ ਵਿੱਚ ਮਾਰ। ਅੱਪਾ ਨੇ ਜਹਾਂ ਤੱਕ water canon ਕੀ ਰੇਂਜ ਆ, ਜਹਾਂ ਤੱਕ ਆਂਸੂ ਗੈਸ ਕੇ ਬੰਬ ਕੀ ਰੇਂਜ ਆ, ਉਸ ਤੇ ਪਿੱਛਾ ਰਹਿਣਾ ਆ। ਉਸ ਤੇ ਅੱਗਾ ਫਿਰ ਆਪਣੇ ਪਾਸ ਤਿਆਰੀ ਹੈ ਜੇ ਜਾਣਾ ਪੜੇਗਾ। बढ़िया तरीके से जाएंगे तो हम खड़ खड़ देखियो, गड़ी चमकौर की नजर ना आवा तो फिर कहियो भी क्या होया कि नहीं होया। लेकिन जे आप लोग जाबते में रहांगे, जाने वाला ट्रैक्टर ਨੂੰ ਜੇ ਆਲਾ ਦੁਆਲਾ ਆਪਣੀਆਂ ਟਰੈਕਟਰ ਕੇ ਤਲਾ ਥਮ ਆਪ ਆ ਗਏ, ਆਪਣੀਆਂ ਟਰੈਕਟਰ ਕੇ ਤਲਾ ਥਮ ਆਪ ਆ ਗਏ। ਕਰਨਾਲ ਹਮਾਰੇ ਸਾਥ ਹੋਇਆ ਥਾ ਕਿ ਨਹੀਂ ਹੋਇਆ ਥਾ?
हमने आंदोलन ਨੂੰ ਆਪਣੇ ਸਰੀਰ ਕੇ ਉੱਪਰ ਤੇ ਸਹਿਆ ਹੋਇਆ, ਚੱਲਿਆ ਹੋਇਆ ਆ। अगर कोई कहा भी हाँ नहीं, हमने बता दिया कौन सा नहीं तोड़े और कौन सा पर्चा हमारे ऊपर दर्ज नहीं है। किसी चीज से भुल्ले हुए नहीं है, लेकिन जद तक रास्ता साफ नहीं होता जद तक हम इस बैरीकेड ਨੂੰ ਤੋੜ ਨਹੀਂ ਸਕਦੇ। ਮੈਂ ਲਿਖ ਕੇ ਦੇ ਦੂੰਗਾ ਆਪ ਲੋਕਾਂ ਨੂੰ। ਖਾਈ ਜਿਓ ਸਾਰਾ ਦਿਨ ਗੋਲੇ ਵਹਾਂ ਸੀ ਗੈਸ। थारी ਪੰਜ ਪੰਜ ਬੰਦੇ की टीम बना देंगे, ਵਧੀਆ ਜਾਈਓ, ਘੰਟਾ ਘੰਟਾ ਲਾ ਕੇ ਆਈਓ। ਬਣਾਵਾਂਗੇ, थारे ਨਾਮ ਲਿਖ ਲਿਖ ਕੇ ਭੇਜਾਂਗੇ। 10-10 ਬੰਦੇ ਕੱਲੇ ਕੱਲੇ गांव की ड्यूटी ला देंगे। जिस तरह हम कहेंगे, जौन से कहेगा मैं जो हूं सबसे पहला भेज देंगे भाई। हमने नहीं इच्छा है बिल्कुल भी फोटो तरवाने की। जौन सा गांव आवेगा, जौन से नौजवानों की टीम कहेगी, ਕੱਲੇ ਕੱਲੇ ਨੂੰ ਸਮਾਨ ਵੀ ਪਾ ਕੇ ਭੇਜਾਂਗੇ ਵੀ ਥਾਰਾ ਕੋਈ ਚੋਟ ਵੀ ਨਾ ਲੱਗ ਜਾ। ਜੇ ਥਾਰੇ ਮਾਂ ਬਾਪਾਂ ਨੇ ਆਪ ਨੂੰ ਯਹਾਂ ਭੇਜਿਆ ਆ, ਆਪ ਲੋਕਾਂ ਨੂੰ ਸੁਰੱਖਿਅਤ ਔਰ ਅੰਦੋਲਨ ਨੂੰ ਸਫਲ ਬਣਾਉਣੇ की ਜ਼ਿੰਮੇਵਾਰੀ ਵੀ ਮਾਰੀ ਹੈ ਭਾਈ। ਆਪ ਲੋਕਾਂ ਨੂੰ ਕਾਲ ਦਈ ਆ, ਆਪ ਲੋਕਾਂ ਨੂੰ ਬੁਲਾਇਆ ਆ। ਉਹਨਾਂ ਨੇ ਇਹੋ ਨਹੀਂ ਪੁੱਛਣਾ ਵੀ ਆਪ ਆਪਣੀ ਮਰਜ਼ੀ ਦੇ ਗਏ ਤੇ ਜਥੇਬੰਦੀਆਂ ਕੇ ਕਹਿਣੇ ਕੇ ਉੱਪਰ ਗਏ ਤੇ। ਜਵਾਬ ਉਸ ਨੂੰ ਦੇਣਾ ਆ ਜਿਸਕਾ ਨੁਕਸਾਨ ਹੋ ਜਾਏਗਾ, ਉਸ ਨੂੰ ਨਹੀਂ ਪਤਾ ਲੱਗਦਾ। ਉਸ ਮਾਂ-ਬਾਪ ਨੂੰ, ਉਸ ਬਜ਼ੁਰਗ ਨੂੰ ਹਮਨੇ ਜਵਾਬ ਦੇਣਾ ਆ ਔਰ ਫਿਰ ਪੂਰੇ ਦੇਸ਼ ਕੇ ਕਿਸਾਨ ਔਰ ਮਜ਼ਦੂਰ ਨੂੰ ਜਵਾਬ ਦੇਣਾ ਵੀ ਅੰਦੋਲਨ ਅਸਫਲ ਕਿਉਂ ਹੋਇਆ ਭਾਈ, कौन सी ਸ਼ਤਾਬਦੀ ਦੀ। ਜੇ ਆਪ ਲੋग 3 ਦਿਨ ਕੇ ਅੰਦਰ ਅੰਮ੍ਰਿਤਸਰ ਤੇ ਯਹਾਂ ਪਹੁੰਚ ਗਏ ਤੇ तो ਅੱਗਾ ਜਾਣੇ ਕੀ ਕੌਣ ਸੀ ਸ਼ਤਾਬਦੀ ਦੀ ਭਾਈ? ਕਿ ਨਜ਼ਦੀਕ ਵਾਲਿਆਂ ਨੂੰ ਜ਼ਿਆਦਾ ਸ਼ਤਾਬਦੀ ਆ, ਜੌਨ ਸੇ 5-5 ਕਿਲੋਮੀਟਰ ਤੇ ਆਏ ਉਹਨਾਂ ਨੂੰ ਲਗਾ ਮੈਨੂੰ ਜ਼ਿਆਦਾ ਸ਼ਤਾਬਦੀ। ਨੌਜਵਾਨੋਂ, बहुत अहम भूमिका है आप लोगों की। दुनिया देख रही, दुनिया। आप लोगों की एक गलती ਲੱਖਾਂ ਕਰੋੜਾਂ ਕਿਸਾਨਾਂ ਕੇ ਅੰਦੋਲਨ ਨੂੰ ਅਸਫਲ ਕਰ ਦੇਗੀ। 10-10 ਹਜ਼ਾਰ ਕੇ ਕਰਜ਼ੇ ਪਿੱਛੇ ਮੇਰਾ ਕਿਸਾਨ ਆਤਮ ਹੱਤਿਆ ਕਰਾ ਯਾਰ ਮਜ਼ਦੂਰ। उन लोगों की लड़ाई आ भी आत्महत्या ना करा। हरियाणा पंजाब के लोगों ने जहां इस देश ਨੂੰ ਆਜ਼ਾਦ ਕਰਾਇਆ, जहां हरियाणा पंजाब के लोगों ने पूरे देश की जमीनों ਨੂੰ ਬਚਾਇਆ ਪਿਛਲੇ ਅੰਦੋਲਨ में, ਇਬਕਾ ਹਰਿਆਣਾ ਪੰਜਾਬ ਕੇ ਕਿਸਾਨੋਂ थारी ड्यूटी लगी है। इस आंदोलन के बाद कोई देश के अंदर कर्जे के तला मरका आत्महत्या ना करायो। लड़ाई आप लोगों की है। ਰੁਕ ਜਾ ਬਾਈ ਤੋਂ, ਓ ਬਾਈ ਰੁਕ ਜਾ, ਰੁਕ ਜਾ, ਰੁਕ ਜਾ। ਤੈਨੂੰ ਮੈਂ ਕਦੇ ਤੂੰ ਬੋਲ ਲੈ ਪਹਿਲਾਂ। ਹਾਂ ਹਾਂ ਬਾਈ, ਮਿਲਿਆ ਕੁਛ? ਆ ਜਾਣ ਦੇ, ਆ ਜਾਣ ਦੇ, ਆ ਜਾਣ ਦੇ, ਆ ਜਾਣ।
ਜਦੋਂ ਆਏ ਨਾ ਇਹਨੂੰ ਉਦੋਂ ਪੁੱਛਦੇ ਆ।
भाई साहब का फोन गिर गया, किसी ਨੂੰ ਫੋਨ ਮਿਲਿਆ ਹੋਵਾ ਗੱਡੀ ਪਰ ਦੇ ਦਿਓ ਭਾਈ।
ਫੇਰ ਬਲ ਦਾ ਉਪਯੋਗ ਕੀਤਾ ਜਾ ਰਿਹਾ ਹੈ, ਅੱਥਰੂ ਗੈਸ ਦੇ ਗੋਲੇ ਚਲਾਏ ਜਾ ਰਹੇ ਨੇ। ਕਿਸਾਨ ਆਗੂ ਨੇ ਜਿਹੜੇ ਨੌਜਵਾਨਾਂ ਨੂੰ ਸੰਬੋਧਨ ਕਰਦੇ ਨੇ ਕਿ ਟੀਮਾਂ ਬਣਾ ਕੇ ਪੰਜ ਪੰਜ ਜਣਿਆਂ ਦੀਆਂ ਅਸੀਂ ਅੱਗੇ ਭੇਜਾਂਗੇ, ਪਰ ਨੌਜਵਾਨਾਂ ਨੂੰ ਹਾਲੇ ਰੋਕਣ ਦੀ ਅਪੀਲ ਹੈ ਜਿਹੜੀ ਕੀਤੀ ਜਾ ਰਹੀ ਆ। ਹਾਂ navdeep ਭਾਈ, ਵਾਹਿਗੁਰੂ ਜੀ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੀ ਤਿਆਰੀ ਆ ਬਾਈ? ਪ੍ਰਸ਼ਾਸਨ ਬਲ ਦਾ ਉਪਯੋਗ ਕਰ ਰਿਹਾ ਹੈ।
ਫੁੱਲ ਤਿਆਰੀ ਹੈ ਜੀ। ਉਹ ਕੀ ਆਂਸੂ ਗੈਸ ਦੇ ਗੋਲੇ ਤਾਂ ਅਸੀਂ 5 ਸਾਲ ਹੋ ਗਏ ਆਏ ਕੁਝ ਦੇਖਦੇ ਆਏ ਆ, ਠੀਕ ਹੈ ਨਾ। ਬਟ ਇਹ ਹੈ ਵੀ ਅਬ ਤੋਂ ਅਸੀਂ ਤਾਂ ਵੇਟ ਕਰ ਰਹੇ ਹਾਂ ਆਪਣੀ ਲੀਡਰਸ਼ਿਪ ਦੇ ਆਦੇਸ਼ ਦਾ, ਹੈ ਨਾ। ਤੇ ਬਾਬਾ ਜੀ ਕੋਈ ਨਹੀਂ, ਸਾਰਾ ਤੁਹਾਡੇ ਸਾਹਮਣੇ ਆ, ਲੀਡਰਸ਼ਿਪ ਨਾਲ ਚੱਲਾਂਗੇ, ਵਧੀਆ ਤਰੀਕੇ ਨਾਲ ਚੱਲਾਂਗੇ, ਠੀਕ ਹੈ ਨਾ। ਤੇ ਆਦੇਸ਼ ਕਰਨਗੇ ਵੀ ਬੈਰੀਕੇਡ ਪੱਟ ਕੇ ਜਾਣਾ, ਤੁਹਾਡੇ ਸਾਹਮਣੇ ਪੱਟਾਂਗੇ। ਇੱਥੇ ਬਹੁਤ ਖੁੱਲ੍ਹਾ ਟਾਈਮ ਹੈ ਸਾਡੇ ਕੋਲ, ਠੀਕ ਹੈ ਨਾ। ਸਾਰੇ ਸਾਰੇ ਅਖਾੜੇ ਵਾਸਤੇ ਆਪਣੀ ਸੱਚ ਹੱਕ ਦੀ ਲੜਾਈ ਆ, MSP ਦੇ ਗਰੰਟੀ ਕਾਨੂੰਨ ਦੀ ਲੜਾਈ ਆ। ਇਹਨਾਂ ਨੇ ਥੋੜੇ ਦਿਨ ਪਹਿਲਾਂ ਸਵਾਮੀਨਾਥਨ ਨੂੰ ਭਾਰਤ ਰਤਨ ਦਿੱਤਾ ਹੈ ਨਾ। ਵੀ ਯਾਰ ਤੁਸੀਂ ਕੀ ਜਿਹੜੀ ਦੋਗਲੀ ਰਾਜਨੀਤੀ ਹੈ, ਇੱਕ ਪਾਸੇ ਤੁਸੀਂ ਉਹਨਾਂ ਨੂੰ ਭਾਰਤ ਰਤਨ ਦੇ ਰਹੇ ਹੋ, ਦੂਜੇ ਪਾਸੇ ਤੁਸੀਂ ਉਹਦੀ ਰਿਪੋਰਟ ਨਹੀਂ ਲਾਗੂ ਕਰ ਰਹੇ। ਅਸੀਂ ਕੀ ਮੰਗ ਰਹੇ ਹਾਂ? ਸਾਡੀ ਮੰਗਾਂ ਦੱਸੋ ਕੀ ਗਲਤ ਆ? MSP guarantee ਕਾਨੂੰਨ ਮੰਗਣਾ ਜਿਹੜਾ ਇਹਨਾਂ ਨੇ ਆਪਣੇ ਮੂੰਹ ਤੋਂ ਕਿਹਾ ਜਦੋਂ ਸੱਤਾ 'ਚ ਆਏ ਸੀ ਇਹ ਸਵਾਮੀਨਾਥਨ ਦੇ ਹਿਸਾਬ ਨਾਲ ਦੇਵਾਂਗੇ, ਉਹ ਗਲਤ ਆ ਮੰਗਣਾ? ਜਾਂ ਆਪਣੇ ਕਰਜ਼ਾ ਮੁਕਤੀ ਮੰਗਣੀ ਗਲਤ ਆ, ਜਿਹੜੀ ਇਹਨਾਂ ਨੇ ਆਪਣੇ ਮੂੰਹ ਨਾਲ ਕਿਹਾ ਸੀ 2014 ਜਦੋਂ ਇਹਨਾਂ ਨੇ ਇਲੈਕਸ਼ਨ ਲੜਿਆ, 2019 ਚ ਲੜਿਆ, ਠੀਕ ਹੈ ਨਾ। ਅਸੀਂ ਮੰਗ ਰਹੇ ਹਾਂ ਲਖੀਮਪੁਰ ਦਾ ਇਨਸਾਫ, ਜਿਹੜਾ ਇਹਨਾਂ ਨੇ ਸਾਨੂੰ ਜਦੋਂ ਅੰਦੋਲਨ ਜਿੱਤ ਕੇ ਕਿਹਾ ਸੀਗਾ, ਸਾਨੂੰ ਵਾਅਦੇ ਕਰਕੇ ਭੇਜੇ ਸੀਗੇ ਸਾਰੇ ਤੁਹਾਡੀਆਂ ਮੰਗਾਂ ਮੰਨਾਂਗੇ। ਸਾਡੀ ਲੜਾਈ ਦੱਸੋ ਕੀ ਗਲਤ ਆ? 2.5 ਸਾਲ ਹੋ ਗਏ ਸਾਨੂੰ ਡੀਸੀ ਦਫ਼ਤਰਾਂ ਦੇ ਮੁਜ਼ਾਹਰੇ ਕਰਦਿਆਂ ਨੂੰ, ਸਟੇਟ ਦੇ ਅੰਦਰ ਮੁਜ਼ਾਹਰੇ ਕਰਦਿਆਂ ਨੂੰ ਵੀ।
ਜੈ ਸਿੰਘ, ਓ ਜੈ ਸਿੰਘ navdeep ਕਹਾਂ ਆ?
ਜੀ, ਪਰ ਪ੍ਰਸ਼ਾਸਨ ਕਹਿ ਰਿਹਾ ਹੈ, ਮੀਟਿੰਗਾਂ ਵੀ ਚੱਲ ਰਹੀਆਂ ਨੇ ਕਿ ਕਮੇਟੀ ਬਣਾਉਂਦੇ ਆ।
ਓ navdeep, navdeep, ਇਹਨੂੰ ਬੱਟੇ ਬੁੱਟੇ ਮਾਰੋ, ਛੋਕਰਾਂ ਨੂੰ ਲਿਆਓ ਕਮਾ ਬਾਹਰ, ਬਾਹਰ ਲਿਆਓ ਇਹਨੂੰ, ਵਾਪਸ ਲਿਆਓ ਕਰ।
ਹਾਂਜੀ,
ਸੋ navdeep ਨੂੰ ਭੇਜਿਆ ਜਾ ਰਿਹਾ ਅੱਗੇ ਕਿ ਜਿਹੜੇ ਬੱਟੇ ਮਾਰ ਰਹੇ ਨੇ ਉਹਨਾਂ ਨੂੰ ਵਾਪਸ ਮੋੜ ਕੇ ਲਿਆਂਦਾ ਜਾ ਰਿਹਾ ਹੈ। ਜਿਹੜਾ ਨੌਜਵਾਨ ਅੱਗੇ ਨੇ
ਜਾਓ ਇਹਨੂੰ ਵਾਪਸ ਲੈ ਕੇ ਆਓ, ਫੇਰ ਪਰਾਂ ਨੂੰ ਚੱਲਦੇ ਆ, ਮੇਰੇ ਪਿੱਛੇ ਲੰਗਰ ਛਕ ਲਿਓ ਇਤਨਾ ਹੋਵਾ।
ਜੀ। navdeep ਭਾਈ, ਹਾਲੇ ਕਿਸਾਨ ਆਗੂਆਂ ਵੱਲੋਂ ਅੱਗੇ ਵਧਣ ਦੀ ਜਿਹੜੀ ਨੌਜਵਾਨਾਂ ਨੂੰ ਨਹੀਂ ਕਿਹਾ ਗਿਆ ਹਾਲੇ?
ਨਹੀਂ ਨਹੀਂ ਬਾਬਾ ਜੀ, ਬੇਨਤੀ ਕਰਦੇ ਆ ਤੁਹਾਡੇ ਰਾਹੀਂ ਹੈ ਨਾ ਵੀ ਜਾਬਤੇ 'ਚ ਰਹਿ ਕੇ ਹੀ ਅੰਦੋਲਨ ਜਿੱਤੇ ਜਾਂਦੇ ਨੇ। ਸਾਡੀ ਲੀਡਰਸ਼ਿਪ ਪਿਛਲੇ 2.5 ਸਾਲਾਂ ਤੋਂ ਲੱਗੀ ਹੋਈ ਸੀ ਸਿਰਫ ਇਸੇ ਅਖਾੜੇ ਪਿੱਛੇ, MSP guarantee ਕਾਨੂੰਨ ਦੀ ਲੜਾਈ ਪਿੱਛੇ ਹੈ ਨਾ। ਅਸੀਂ ਸਟੇਟਾਂ 'ਚ ਮੁਜ਼ਾਹਰੇ ਕਰ ਰਹੇ ਸੀ, ਡੀਸੀ ਦਫ਼ਤਰਾਂ ਦੇ ਮੁਜ਼ਾਹਰੇ ਕਰ ਰਹੇ ਸੀ। ਸਾਨੂੰ ਬਹੁਤ ਵੱਡਾ ਅੰਦੋਲਨ ਖੜਾ ਕਰਨ ਨੂੰ ਬਹੁਤ ਟਾਈਮ ਲੱਗਿਆ ਆ। ਤੇ ਲੀਡਰਸ਼ਿਪ ਤੁਹਾਡੀ ਸਾਰਿਆਂ ਦੀ ਨਾ ਬਹੁਤ ਮਜ਼ਬੂਤ ਆ, ਠੀਕ ਹੈ ਨਾ। ਉਹਨਾਂ ਦਾ ਕੋਈ ਪਰਸਨਲ ਫਾਇਦਾ ਨਹੀਂ ਹੈਗਾ, ਉਹਨਾਂ ਨੇ ਇਲੈਕਸ਼ਨ ਨਹੀਂ ਲੜਿਆ, ਠੀਕ ਹੈ ਨਾ। ਉਹ ਤਾਂ ਤੁਹਾਡੇ ਭਲੇ ਵਾਸਤੇ ਇੱਥੇ ਆਏ ਹੋਏ ਨੇ। ਬਾਬਾ ਜੀ ਜਾਬਤੇ 'ਚ ਰਹਿਣਾ, ਲੀਡਰਸ਼ਿਪ ਦੇ ਨਾਲ ਰਹਿ ਕੇ ਹੀ ਅੰਦੋਲਨ ਜਿੱਤੇ ਜਾਂਦੇ ਨੇ, ਠੀਕ ਹੈ। ਉਹਨਾਂ ਦਾ ਪਰਸਨਲ ਫਾਇਦਾ ਕਿਸੇ ਦਾ ਨਹੀਂ ਹੈਗਾ। ਜੇ ਉਹਨਾਂ ਨੇ ਇਲੈਕਸ਼ਨ ਲੜਨੇ ਹੁੰਦੇ, ਇਲੈਕਸ਼ਨ ਵਾਲੇ ਤਾਂ ਦੂਜੇ ਪਾਸੇ ਨੂੰ ਚਲੇ ਗਏ, ਠੀਕ ਹੈ ਨਾ। ਅੱਜ ਉਹ ਲੜਨ ਆਏ ਨੇ ਤੁਹਾਡੇ ਪਿੱਛੇ, ਆਪਣੀ ਜਾਨਾਂ ਦੇਣ ਆਏ ਨੇ ਸਾਰੇ ਸਾਰੇ ਲੀਡਰ ਬਿਨਾਂ ਲੀਡਰਸ਼ਿਪ ਦੀ ਅਗਵਾਈ ਤੋਂ। ਠੀਕ ਹੈ, ਅਸੀਂ ਕਹਿ ਰਹੇ ਹਾਂ ਜੋਸ਼ ਦਿਖਾ ਦਾਂਗੇ ਥੋੜਾ ਟਾਈਮ, ਪਰ ਇਹ ਦਿਮਾਗ ਨਾਲ ਲੜਾਈ ਜਿੱਤੀ ਜਾਣੀ ਹੈ। ਸਾਡੇ ਕੋਲ ਸਾਰੀ ਤਿਆਰੀ ਹੈ ਇੱਥੇ, ਫੁੱਲ ਤਿਆਰੀ ਆ। ਆਂਸੂ ਗੈਸ ਗੋਲਿਆਂ ਦੇ ਮਾਸਕ ਮੂਸਕ ਸਭ ਕੁਝ ਆ ਸਾਡੇ ਕੋਲ, ਠੀਕ ਹੈ ਨਾ। ਤੁਸੀਂ ਸਾਨੂੰ ਟਾਈਮ ਦਿਓ ਥੋੜਾ ਜਿਹਾ, ਠੀਕ ਹੈ ਨਾ। ਟਰੈਕਟਰ ਵੀ ਨੇ, ਸਾਰੇ ਤਰੀਕੇ ਨਾਲ ਬੈਰੀਕੇਡ ਵੀ ਪੱਟਾਂਗੇ, ਪਰ ਜਾਬਤੇ 'ਚ ਰਹਿ ਕੇ, ਹੈ ਨਾ। ਤੇ ਅਸੀਂ ਇਹਨਾਂ ਤੋਂ ਦਬਣ ਵਾਲੇ ਨਹੀਂ ਹੈਗੇ। ਅਸੀਂ ਇਹਨਾਂ ਤੋਂ ਅਸੀਂ ਇਹਨਾਂ ਤੋਂ ਦਬਣ ਵਾਲੇ ਨਹੀਂ ਹੈਗੇ, ਠੀਕ ਹੈ ਨਾ? ਅਸੀਂ ਤਾਂ ਗੁਰੂ ਸਾਹਿਬ ਮਹਾਰਾਜ ਦਾ ਥਾਪੜਾ ਲੈ ਕੇ ਚੱਲਦੇ ਆਂ ਵੀ ਆਪਣੇ ਗੁਰੂ ਸਾਹਿਬ ਮਹਾਰਾਜ ਦਾ ਥਾਪੜਾ ਲੈ ਕੇ ਚੱਲਦੇ ਹਾਂ। ਅਸੀਂ ਦਬਣ ਵਾਲੇ ਨਹੀਂ ਇਹਨਾਂ ਤੋਂ ਹੈਗੇ। ਅਸੀਂ ਇਹ ਲੜਾਈ ਜਿੱਤ ਕੇ ਦਿਖਾਵਾਂਗੇ। ਅਸੀਂ ਤੇ ਸਾਰੀ ਲੜਾਈ ਜਿੱਤ ਕੇ ਦਿਖਾਵਾਂਗੇ ਤੁਹਾਡੇ ਸਾਹਮਣੇ। ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜਾਬਤੇ 'ਚ ਰਹਿਣਾ ਬਾਬਾ ਜੀ।
ਡਰੋਨ ਰਾਹੀਂ ਬਲ ਦਾ ਉਪਯੋਗ ਆ ਜਿਹੜਾ ਕੀਤਾ ਜਾ ਰਿਹਾ, ਡਰੋਨ ਰਾਹੀਂ ਗੋਲੇ ਸਿੱਟਣ ਦਾ ਜਿਹੜਾ ਕੰਮ ਆ ਉਹ ਵੀ ਕੀਤਾ ਜਾ ਰਿਹਾ। ਇੱਥੇ ਡਰੋਨ ਆ ਗਏ। ਕਿਸਾਨ ਅੱਗੇ ਕਹਿ ਰਹੇ ਨੇ ਕਿ ਅਸੀਂ ਇੱਥੇ ਰੁਕੇ ਪਏ ਹਾਂ, ਹਾਲੇ ਸਾਨੂੰ ਕੋਈ ਕਿਸਾਨਾਂ ਵੱਲੋਂ ਨਹੀਂ ਕਿਹਾ ਗਿਆ ਕਿ ਅੱਗੇ ਵਧਣਾ ਹੈ, ਪਰ ਪ੍ਰਸ਼ਾਸਨ ਆ ਜਿਹੜਾ ਉਹ ਬਲ ਦਾ ਉਪਯੋਗ ਕਰ ਰਿਹਾ ਹੈ। ਕਿਸਾਨ ਬੈਕ ਸਾਈਡ ਤੇ ਖੜੇ ਨੇ, ਪਰ ਫਿਰ ਵੀ ਡਰੋਨ ਦੇ ਰਾਹੀਂ ਜਿਹੜੇ ਅੱਥਰੂ ਗੈਸ ਦੇ ਗੋਲੇ ਨੇ ਉਹ ਸਿੱਟੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਡਰੋਨ ਆ ਜਿਹੜਾ ਉਹ ਗੋਲਾ ਸਿੱਟ ਦਿੱਤਾ ਗਿਆ ਹੈ। ਤੁਸੀਂ ਦੇਖ ਰਹੇ ਹੋ ਗੋਲਾ ਨੀਚੇ ਸੁੱਟ ਦਿੱਤਾ ਗਿਆ ਹੈ। ਜਿੱਥੇ ਵੀ ਇਕੱਠ ਹੁੰਦਾ ਹੈ ਉੱਥੇ ਡਰੋਨ ਲਿਆ ਕੇ ਗੋਲੇ ਸਿੱਟੇ ਜਾਂਦੇ ਨੇ ਜੀ। ਸੋ ਇਹ ਡਰੋਨ ਰਾਹੀਂ ਜਿਹੜਾ ਅੱਥਰੂ ਗੈਸ ਦੇ ਗੋਲੇ ਨੇ ਉਹ ਸੁੱਟੇ ਜਾ ਰਹੇ ਨੇ। ਕਿਸਾਨਾਂ ਦੀਆਂ ਟਰਾਲੀਆਂ ਨੇ ਜਿੱਥੇ ਤੱਕ ਅੱਗੇ ਤੱਕ ਪ੍ਰਸ਼ਾਸਨ ਵੱਲੋਂ ਵੱਧ ਕੇ ਗੋਲੇ ਸਿੱਟੇ ਜਾ ਰਹੇ ਨੇ। ਸੋ ਇਹ ਪੰਜਾਬ ਹੈ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਬਲ ਦਾ ਉਪਯੋਗ ਹੈ ਕੀਤਾ ਜਾ ਰਿਹਾ ਹੈ। ਪੰਜਾਬ 'ਚ ਲੋਕ ਖੜੇ ਨੇ, ਹਾਲੇ ਹਰਿਆਣੇ 'ਚ ਐਂਟਰ ਨਹੀਂ ਹੋਏ, ਪਰ ਪੰਜਾਬ ਦੇ ਵਿੱਚ ਵੀ ਆ ਕੇ ਬਲ ਦਾ ਉਪਯੋਗ ਹੈ ਜਿਹੜਾ ਹਰਿਆਣਾ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ। ਪੰਜਾਬ ਇੱਕ ਗੋਲਾ ਹੋਰ ਰਹਿ ਰਿਹਾ, ਇਹਦੇ ਵਿੱਚ ਤਿੰਨ ਗੋਲੇ ਪੈਂਦੇ ਨੇ। ਸਾਈਡ ਤੇ ਪੱਟੀ ਲੱਗੀ ਹੈ, ਤਿੰਨ ਗੋਲੇ ਪੈਂਦੇ ਨੇ, ਇੱਕ ਗੋਲਾ ਰਹਿ ਰਿਹਾ, ਦੋ ਉੱਥੇ ਸਿੱਟ ਦਿੱਤੇ ਗਏ ਨੇ। ਸੋ ਕਿਸਾਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਉਹ ਕਿਸ ਤਰ੍ਹਾਂ ਦੇਖਦੇ ਨੇ। ਡਰੋਨ ਲੈ ਕੇ ਅੱਗੇ ਵਧ ਰਹੇ ਨੇ ਬਲਦੇਵ ਸਿੰਘ ਜੀਰਾ ਨੇ, ਉਹਨਾਂ ਨਾਲ ਗੱਲ ਕਰਾਂਗੇ।
ਅੱਗੇ ਹੀ ਪੜੀਆਂ ਵਹੀਂ ਬੋਰੀਆਂ।
ਜੀਰਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ? ਹਾਲੇ ਨੌਜਵਾਨ ਕਹਿ ਰਹੇ ਨੇ ਕਿ ਕਿਸਾਨਾਂ ਵੱਲੋਂ ਕੋਈ ਸਾਨੂੰ barricading ਤੋੜਨ ਦੀ, ਅੱਗੇ ਵਧਣ ਦੀ ਕਾਲ ਨਹੀਂ ਦਿੱਤੀ ਗਈ, ਪਰ ਪ੍ਰਸ਼ਾਸਨ ਫਿਰ ਵੀ ਬਲ ਦਾ ਉਪਯੋਗ ਕਰ ਰਿਹਾ।
ਦੇਖੋ, ਪ੍ਰਸ਼ਾਸਨ ਦਾ ਡਰ ਆ ਇਹ। ਅਸੀਂ ਨੌਜਵਾਨਾਂ ਨੂੰ ਰੋਕ ਰਹੇ ਆ। ਅਸੀਂ ਹਜੇ ਆਰਡਰ ਨਹੀਂ ਕੀਤਾ ਨੌਜਵਾਨਾਂ ਨੂੰ, ਅਸੀਂ ਤਾਂ ਰੋਕ ਰਹੇ ਆ ਆਪਦਿਆਂ ਨੂੰ। ਹਜੇ ਤਾਂ ਸਾਡੇ ਨੌਜਵਾਨ ਥੋੜੇ ਹਾਸਾ ਠੱਠਾ ਕਰ ਰਹੇ ਉਹਨਾਂ ਨਾਲ। ਸਾਡੇ ਕਾਫਲੇ ਆ ਰਹੇ ਆ, ਸਾਰੀ ਲੀਡਰਸ਼ਿਪ ਇੱਥੇ ਆ ਰਹੀ ਆ। ਜਦੋਂ ਅਸੀਂ ਇੱਥੇ ਆਰਡਰ ਦੇਵਾਂਗੇ ਉਦੋਂ ਇਹ ਟੁੱਟੂਗਾ ਵੀ।
ਕਿਸ ਤਰ੍ਹਾਂ ਦੇਖ ਰਹੇ ਹੋ, ਹਰਿਆਣਾ ਪ੍ਰਸ਼ਾਸਨ ਵੱਲੋਂ ਡਰੋਨ ਲਿਆ ਕੇ ਪੰਜਾਬ ਦੀ ਹੱਦ 'ਚ ਗੋਲਾਬਾਰੀ ਕੀਤੀ ਜਾ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਤੁਸੀਂ ਪੰਜਾਬ ਦੀ ਹੱਦ 'ਚ ਖੜੇ ਹੋ, ਹਰਿਆਣਾ ਪੰਜਾਬ 'ਚ ਆ ਕੇ ਹਮਲਾ ਕਰ ਰਿਹਾ ਹੈ?
ਦੇਖੋ, ਇਹ ਸਾਰੇ ਇੱਕੋ ਹੀ ਆ। ਕੋਈ ਪੰਜਾਬ ਸਰਕਾਰ ਸਾਡੀ ਹਮਦਰਦ ਨਹੀਂ, ਸਿਰਫ ਵੋਟਾਂ ਦੀਆਂ ਗਿਣਤੀਆਂ ਮਿੰਤੀਆਂ ਕਰਕੇ ਸਾਡੇ ਨਾਲ ਪੰਗਾ ਨਹੀਂ ਲਿਆ ਉਹਨੇ। ਬਾਕੀ ਰਹੀ ਗੱਲ ਡਰੋਨ ਦੀ, ਇਹ ਜਿਹੜੇ ਗੋਲੇ ਸਿੱਟ ਰਹੇ ਆ, ਇਹ ਸਾਡੇ ਹੌਸਲੇ ਨਹੀਂ ਤੋੜ ਸਕਦੇਗੇ। ਝੱਟ 'ਚ ਤਾਂ ਹੀ ਦੇਖ ਲਿਆ ਜੇ ਮੁੰਡਿਆਂ ਨੇ ਇਹਦਾ ਵੀ ਹੱਲ ਕੱਢ ਲੈਣਾ ਵਾ। ਇਹ ਕੋਈ ਰੌਲੇ ਵਾਲੀ ਗੱਲ ਨਹੀਂ।
ਸੋ ਕਿਤੇ ਨਾ ਕਿਤੇ ਪੰਜਾਬ ਸਰਕਾਰ ਤੇ ਵੀ ਸਵਾਲੀਆ ਚਿੰਨ੍ਹ ਨੇ ਜਿਹੜੇ ਲੱਗ ਰਹੇ ਨੇ, ਕਿਉਂਕਿ ਹਰਿਆਣਾ ਪ੍ਰਸ਼ਾਸਨ ਆ ਜਿਹੜਾ, ਹਰਿਆਣਾ ਸਰਕਾਰ ਆ, ਉਹ ਪੰਜਾਬ ਦੀ ਹੱਦ 'ਚ ਆ ਕੇ ਜਿਹੜਾ ਅੱਥਰੂ ਗੈਸ ਦੇ ਗੋਲੇ ਸਿੱਟ ਰਿਹਾ ਡਰੋਨ ਨਾਲ ਕਿਸਾਨਾਂ ਤੇ, ਜੋ ਬੈਕ ਸਾਈਡ ਤੇ ਖੜੇ ਨੇ, ਅੱਗੇ ਵੀ ਨਹੀਂ ਆਏ, ਉਹਨਾਂ ਤੇ ਵੀ ਅੱਥਰੂ ਗੈਸ ਦੇ ਗੋਲਿਆਂ ਦਾ ਇਸਤੇਮਾਲ ਆ ਜਿਹੜਾ ਕੀਤਾ ਜਾ ਰਿਹਾ ਹੈ। ਬਲ ਦਾ ਉਪਯੋਗ ਆ ਹਰਿਆਣਾ ਸਰਕਾਰ ਵੱਲੋਂ ਕੀਤਾ ਜਾ ਰਿਹਾ ਹੈ, ਪਰ ਕਿਸਾਨ ਆਗੂ ਨੇ ਉਹ ਕਹਿੰਦੇ ਨੇ ਕਿ ਇਹ ਸਾਰੇ ਇੱਕੋ ਨੇ, ਵੋਟਾਂ ਦੇ ਲਾਲਚ ਦੇ ਕਾਰਨ ਇਹ ਬਿਆਨਬਾਜ਼ੀਆਂ ਜਿਹੜੀਆਂ ਜੋ ਮਰਜ਼ੀ ਦੇਈ ਜਾਣ, ਪਰ ਨੀਤੀਆਂ ਇਹਨਾਂ ਦੀਆਂ ਇੱਕੋ ਨੇ। ਕਿਸਾਨ ਆਗੂਆਂ ਦਾ ਇਹ ਵੀ ਕਹਿਣਾ ਹੈ ਕਿ ਹਾਲੇ ਅਸੀਂ ਆਪਣੇ ਨੌਜਵਾਨਾਂ ਨੂੰ ਰੋਕ ਰਹੇ ਹਾਂ, ਸਾਡੇ ਕਾਫਲੇ ਬੈਕ ਸਾਈਡ ਤੋਂ ਆ ਰਹੇ ਨੇ, ਵੱਡੇ ਕਾਫਲੇ ਆਉਣਗੇ। ਸੋ ਜਦੋਂ ਅਸੀਂ ਅੱਗੇ ਵਧਣ ਦੀ ਕਾਲ ਦਿੱਤੀ ਤਾਂ ਇਹ ਬੈਰੀਕੇਡ, ਇਹ ਡਰੋਨ ਕੁਝ ਨਹੀਂ ਕਰ ਸਕਦੇ। ਸੋ ਬਾਪੂ ਜੀ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਹਾਂਜੀ ਬਾਪੂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ, ਇੱਧਰਲੀ ਸਾਈਡ ਆ ਜਾਓ, ਇੱਧਰੋਂ ਅੰਗੇਸਟ ਪੈ ਰਹੀ ਹੈ ਜੀ, ਚਿਹਰੇ ਸਾਫ਼ ਨਹੀਂ ਆਉਣੇ ਜੀ। ਬਾਪੂ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੋ ਸਿਸਟਮ ਆ, ਕਿਸਾਨ ਇੱਕ ਵਾਰ ਫਿਰ ਦਿੱਲੀ ਵੱਲ ਰਵਾਨਾ ਹੋਣ ਲੱਗੇ ਨੇ?
ਅੱਜ ਦੇਖੋ ਸਰਕਾਰਾਂ ਜਿਸ ਤਰ੍ਹਾਂ ਦਾ ਮਾਹੌਲ ਸਿਰਜ ਰਹੀਆਂ, ਸਰਕਾਰਾਂ ਵਾਸਤੇ ਸ਼ਰਮਨਾਕ ਗੱਲ ਹੈ, ਕਿਉਂਕਿ ਜਿਹੜੀ ਜਨਤਾ ਸਰਕਾਰਾਂ ਨੂੰ ਵੋਟਾਂ ਪਾ ਕੇ ਸਰਕਾਰ ਬਣਾਉਂਦੀ ਹੈ, ਉਹ ਆਪਣੇ ਹੱਕ ਲੈਣ ਲਈ ਸ਼ਾਂਤਮਈ ਤਰੀਕੇ ਨਾਲ, ਇਹ ਜਿਹੜੇ ਸਰਕਾਰਾਂ ਨੇ 2021 ਚ ਵਾਅਦੇ ਕੀਤੇ ਸੀ, ਭਾਵੇਂ ਉਹ 3 ਕਿਸਾਨ ਵਿਰੋਧੀ ਬਿੱਲ ਲੈ ਕੇ ਆਈ ਸੀ ਸੈਂਟਰ ਸਰਕਾਰ, ਸੋ ਉਹਨਾਂ ਨੂੰ ਖਤਮ ਕਰਨ ਦਾ ਤੇ ਹੋਰ ਜਿੰਨੀਆਂ ਵੀ ਹੱਕੀ ਮੰਗਾਂ ਸੀ, ਉਦੋਂ ਸੈਂਟਰ ਸਰਕਾਰ ਨੇ ਵਾਅਦਾ ਕੀਤਾ, ਪਰੰਤੂ ਅੱਜ ਉਸ ਨੂੰ 3 ਸਾਲ ਹੋਣ ਜਾ ਰਹੇ ਹੈ, ਸਰਕਾਰਾਂ ਮੁੱਕਰ ਗਈਆਂ। ਸੋ ਆਪਣੇ ਹੱਕ ਲੈਣ ਵਾਸਤੇ ਸ਼ਾਂਤਮਈ ਤਰੀਕੇ ਨਾਲ ਦਿੱਲੀ ਜਾ ਰਹੇ ਹੈ, ਪਰੰਤੂ ਕਿਸ ਤਰ੍ਹਾਂ ਰੋਕਿਆ ਜਾ ਰਿਹਾ ਹੈ ਕਿ ਗੋਲਾਬਾਰੀ ਕਰਕੇ, ਅੱਥਰੂ ਗੈਸ ਦੇ ਗੋਲੇ ਛੱਡ ਕੇ ਇਸ ਤਰ੍ਹਾਂ ਦੀ barricading ਕੀਤੀ ਜਾ ਰਹੀ ਹੈ ਜਿਸ ਤਰ੍ਹਾਂ ਪਾਕਿਸਤਾਨ ਜਾਂ ਚੀਨ ਨਾਲ ਕੋਈ ਜੰਗ ਹੋ ਰਹੀ ਹੈ। ਸੋ ਸਰਕਾਰ ਵਾਸਤੇ ਇਹ ਬਹੁਤ ਘਿਨਾਉਣੀ ਗੱਲ ਹੈ। ਜੇ ਸਰਕਾਰ ਨੇ ਇਸੇ ਤਰ੍ਹਾਂ, ਉਹ ਦਿਨ ਦੂਰ ਨਹੀਂ ਜਦੋਂ ਇਹ ਸਰਕਾਰਾਂ ਤੋਂ ਨਿਰਾਸ਼ ਹੋ ਕੇ ਇਹ ਸਿਸਟਮ ਦੇ ਖਿਲਾਫ ਜਨਤਾ ਉੱਠ ਖੜੀ ਹੋਏਗੀ।
ਜੀ ਬਾਪੂ ਜੀ, ਤੁਸੀਂ ਕਿਹਾ ਕਿ ਜਿਸ ਤਰ੍ਹਾਂ ਪਾਕਿਸਤਾਨ ਜਾਂ ਚੀਨ ਨਾਲ ਕੋਈ ਜੰਗ ਲੱਗੀ ਵੀ ਹੋਵੇ, ਉਦਾਂ ਦੇ ਹਾਲਾਤ ਇੱਥੇ ਬਣਾਏ ਗਏ ਨੇ, ਪਰ narendra modi ਸਾਹਿਬ ਤਾਂ ਕਹਿ ਰਹੇ ਨੇ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰ ਹੈ।
ਦੇਖੋ, ਲੋਕਤੰਤਰ ਦੀ ਇੱਥੇ ਧੱਜੀਆਂ ਉਡਾਈਆਂ ਜਾ ਰਹੀਆਂ। ਇਹ ਲੋਕਤੰਤਰ ਹੈ, ਲੋਕਤੰਤਰ ਦੇ ਤਹਿਤ ਹੀ ਹੈ। ਆਪਣੇ ਸ਼ਾਂਤਮਈ ਤਰੀਕੇ ਨਾਲ ਕਿਸਾਨ ਆਪਣੇ ਹੱਕ ਲੈਣ ਵਾਸਤੇ ਦਿੱਲੀ ਜਾ ਰਹੇ ਸੀ। ਕੀ ਲੋਕਤੰਤਰ ਉਹ ਹੈ ਇਹਨਾਂ ਸੜਕਾਂ ਤੇ ਉਹਨਾਂ ਕਿਸਾਨਾਂ ਨੂੰ, ਉਹਨਾਂ ਜਥੇਬੰਦੀਆਂ ਨੂੰ ਤੁਰਨ ਨਾ ਦਿੱਤਾ ਜਾਵੇ? ਇਹ ਤਾਂ ਲੋਕਤੰਤਰ ਦਾ ਸਰਕਾਰਾਂ ਹੀ ਘਾਣ ਕਰ ਰਹੀਆਂ, ਜਿਹੜਾ ਇਹ ਢੰਡੋਰਾ ਪਿੱਟ ਰਹੀਆਂ। ਇਹਨਾਂ ਦੇ ਲੋਕਤੰਤਰ ਦਾ ਜਿਹੜਾ ਜਨਾਜ਼ਾ ਉਹ ਬਾਹਰਲੇ ਦੇਸ਼ਾਂ 'ਚ ਨਿਕਲ ਰਿਹਾ। ਕਿਸ ਤਰ੍ਹਾਂ ਇਹ ਮਤਲਬ ਖਾਸ ਕਰਕੇ ਸਿੱਖਾਂ ਦੇ ਵਿਰੁੱਧ ਜ਼ਹਿਰ ਉਗਲ ਰਹੇ ਹੈ। ਸੋ ਇਹ ਕੋਈ ਲੋਕਤੰਤਰ ਦਾ ਤਰੀਕਾ ਨਹੀਂ। ਲੋਕਤੰਤਰ ਦਾ ਤਰੀਕਾ ਇਹ ਹੈ ਵੀ ਜਿਹੜੀਆਂ ਜਾਇਜ਼ ਮੰਗਾਂ ਸੀ ਉਹਨਾਂ ਤੇ ਇਹਨਾਂ ਨੂੰ ਇਨਸਾਫ ਦੇਣਾ, ਮੰਗਾਂ ਮੰਨਣੀਆਂ, ਕਿਉਂਕਿ ਜਿੰਨੀਆਂ ਵੀ ਮੰਗਾਂ, MSP ਦੀ ਮੰਗ ਹੈ, ਉਹ ਕਾਨੂੰਨਾਂ ਦੀ ਮੰਗ ਹੈ, ਬਿਜਲੀ ਦੇ ਮਸਲਿਆਂ ਦੀ ਮੰਗ ਹੈ, ਉਹ ਜਾਇਜ਼ ਮੰਗਾਂ। ਸੋ ਸਰਕਾਰ ਨੂੰ ਇਸ ਤਰ੍ਹਾਂ ਦਾ ਮਾਹੌਲ ਨਹੀਂ ਸਿਰਜਣਾ ਚਾਹੀਦਾ।
ਹਰਿਆਣਾ ਸਰਕਾਰ ਦੇ ਸਿਸਟਮ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕਿਉਂਕਿ ਕਿਸਾਨ ਨੇ ਜਿਹੜੇ ਹਾਲੇ ਹਰਿਆਣੇ 'ਚ ਐਂਟਰ ਨਹੀਂ ਹੋਏ, ਪੰਜਾਬ 'ਚ ਖੜੇ ਨੇ, ਆਪਣੀ ਜ਼ਮੀਨ ਤੇ ਖੜੇ ਨੇ, ਆਪਣੀ ਧਰਤੀ ਤੇ ਖੜੇ ਨੇ। ਹਰਿਆਣਾ ਫਿਰ ਵੀ ਪੰਜਾਬ 'ਚ ਆ ਕੇ ਉਹਨਾਂ ਤੇ ਗੋਲਾਬਾਰੀ ਕਰ ਰਿਹਾ ਹੈ, ਡਰੋਨ ਰਾਹੀਂ ਉਹਨਾਂ ਤੇ ਹਮਲਾ ਕੀਤਾ ਜਾ ਰਿਹਾ ਕਿਸਾਨਾਂ ਤੇ। ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਹਰਿਆਣਾ, ਅਸੀਂ ਹਰਿਆਣੇ ਨੂੰ ਦੋਸ਼ ਨਹੀਂ ਦੇ ਸਕਦੇ। ਹਰਿਆਣੇ ਦੀ ਜਿਹੜੀ ਸਰਕਾਰ ਹੈ ਉਹਦੇ ਸਿਸਟਮ ਨੂੰ ਅਸੀਂ ਦੋਸ਼ ਦਿੰਦੇ ਹਾਂ, ਕਿਉਂਕਿ ਹਰਿਆਣਾ ਜਿਹੜਾ 90%, ਖਾਸ ਕਰਕੇ ਮੈਂ ਗੱਲ ਕਰਾਂ ਨੌਜਵਾਨ ਤਬਕਾ ਹਰਿਆਣੇ ਦਾ, ਉਹ ਡਟ ਕੇ ਖੜਿਆ ਇਹਨਾਂ ਮੰਗਾਂ ਨਾਲ। ਜਿੱਥੇ ਪੰਜਾਬ ਦੀ ਮੰਗਾਂ, ਉੱਥੇ ਬਾਹਰਲੀ ਸਟੇਟਾਂ ਦੀ, ਭਾਵੇਂ ਹਰਿਆਣਾ, ਤਾਮਿਲਨਾਡੂ ਹੈ, ਮਦਰਾਸ ਹੈ, ਕੇਰਲਾ, ਉੱਥੇ ਵੀ ਕਿਸਾਨ ਹੈ। ਉਹਦੇ ਜੇ MSP ਦੀ ਮੇਨ ਮੰਗ ਹੈ ਜਿਹੜੀ, ਉਹ ਵੀ ਜਿਹੜੇ ਫਸਲਾਂ ਉਗਾਉਂਦੇ ਆ ਉਹਨਾਂ ਤੇ ਵੀ ਰੇਟ ਮਿਲਣਾ। ਸੋ ਜਿਹੜਾ ਹਰਿਆਣਾ, ਉੱਥੇ ਦੀ ਜਨਤਾ ਜਿਹੜੀ ਪੂਰਾ ਸਾਥ ਦੇ ਰਹੀ ਹੈ ਇਸ ਸੰਘਰਸ਼ ਦਾ, ਪਰ ਜਿਹੜੀ ਸਰਕਾਰ ਹੈ ਉਹਨਾਂ ਨੇ ਬਣਾਈ ਹੈ, ਉਹ ਸਰਕਾਰ ਬਹੁਤ ਗਲਤ ਮਾਹੌਲ ਸਿਰਜ ਰਹੀ ਹੈ।
ਪੰਜਾਬ ਸਰਕਾਰ ਨੂੰ ਵੀ ਇਹਦੇ ਖਿਲਾਫ ਕੋਈ ਐਕਸ਼ਨ ਲੈਣਾ ਚਾਹੀਦਾ ਜੀ। ਪੰਜਾਬ 'ਚ ਆ ਕੇ ਇਦਾਂ ਕਿਉਂ ਕੀਤਾ ਜਾ ਰਿਹਾ? ਜਦੋਂ ਹਰਿਆਣੇ 'ਚ ਜਾਣਗੇ ਉਦੋਂ ਉਹਨਾਂ ਦਾ ਫਰਜ਼ ਆ ਜੋ ਬਲ ਦਾ ਉਪਯੋਗ ਕਰਨ, ਜੋ ਮਰਜ਼ੀ ਕਰਨ, ਪਰ ਅੱਜ ਪੰਜਾਬ ਸਰਕਾਰ ਦੀ ਕਿਸ ਤਰ੍ਹਾਂ ਭੂਮਿਕਾ ਨੂੰ ਦੇਖਦੇ ਹੋ?
ਦੇਖੋ, ਪੰਜਾਬ ਸਰਕਾਰ ਦਾ ਫਰਜ਼ ਬਣਦਾ, ਜਿਸ ਤਰ੍ਹਾਂ ਡਰੋਨ ਇੱਕ ਪੰਜਾਬ ਦੀ ਜਨਤਾ ਤੇ ਜਿਹੜੀ ਸ਼ਾਂਤਮਈ ਤਰੀਕੇ ਨਾਲ ਇੱਥੇ ਖੜੀ ਹੈ, ਸ਼ਾਂਤਮਈ ਤਰੀਕੇ ਨਾਲ ਆਪਣੇ ਹੱਕ ਲੈਣ ਵਾਸਤੇ ਉਹਨੇ ਦਿੱਲੀ ਜਾਣਾ, ਪਰ ਉਹ ਪੰਜਾਬ ਦੇ ਏਰੀਏ 'ਚ ਖੜੀ ਹੈ। ਉਹ ਡਰੋਨ ਜਿਹੜਾ ਹਰਿਆਣਾ ਸਰਕਾਰ ਵੱਲੋਂ ਭੇਜਿਆ ਜਾ ਰਿਹਾ, ਇਸ ਤੇ ਗੋਲਾਬਾਰੀ, ਉਹ ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਹੈ। ਇਸ ਦੇ ਖਿਲਾਫ ਸਰਕਾਰ ਦਾ ਫਰਜ਼ ਬਣਦਾ ਐਕਸ਼ਨ ਲੈਣਾ।
ਜੀ ਜੀ, ਧੰਨਵਾਦ ਜੀ। ਹਾਂਜੀ, ਇਹ ਸਨ ਜਥੇਦਾਰ ਹਵਾਰਾ ਜੀ ਦੇ ਬਾਪੂ ਜੀ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਨੂੰ ਵੀ ਇਸ ਦੇ ਖਿਲਾਫ ਸਖਤ ਐਕਸ਼ਨ ਲੈਣਾ ਚਾਹੀਦਾ ਏ। ਸੋ ਜੋ ਡਰੋਨ ਆ ਪੰਜਾਬ ਦੀ ਹੱਦ 'ਚ ਆ ਕੇ ਕਿਸਾਨਾਂ ਤੇ, ਸ਼ਾਂਤ ਖੜਿਆਂ ਤੇ ਗੋਲਾਬਾਰੀ ਕਰ ਰਿਹਾ ਏ, ਅੱਥਰੂ ਗੈਸ ਦੇ ਗੋਲੇ ਸਿੱਟ ਰਿਹਾ ਏ। ਫਿਲਹਾਲ ਤੁਸੀਂ ਦੇਖ ਰਹੇ ਹੋ ਅੱਗੇ ਤੱਕ ਕਿਸਾਨਾਂ ਦੀਆਂ ਟਰਾਲੀਆਂ ਨੇ ਜਿਹੜੀਆਂ ਲੱਗੀਆਂ ਹੋਈਆਂ ਨੇ। ਇਸ ਤੋਂ ਬੈਕ ਸਾਈਡ ਤੇ ਵੀ ਜਾ ਕੇ ਡਰੋਨ ਵੱਲੋਂ ਜਿਹੜੇ ਗੋਲੇ ਨੇ ਉਹ ਦਾਗੇ ਗਏ ਨੇ ਅੱਥਰੂ ਗੈਸ ਦੇ। ਸੋ ਵੱਡੇ ਕਾਫਲੇ ਨੇ ਜਿਹੜੇ ਮਗਰ ਦਿਖਾਈ ਦੇ ਰਹੇ ਨੇ। ਫਿਲਹਾਲ ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਹਲੇ ਅਸੀਂ ਨੌਜਵਾਨਾਂ ਨੂੰ ਅੱਗੇ ਵਧਣ ਦੀ ਜਿਹੜੀ ਛੂਟ ਆ ਉਹ ਨਹੀਂ ਦਿੱਤੀ। ਅਸੀਂ ਇਹਦੇ ਤੇ ਫੈਸਲਾ ਕਰਾਂਗੇ, ਅੱਥਰੂ ਗੈਸ ਦੇ ਗੋਲਿਆਂ ਦਾ ਤੋੜ ਦਵਾਂਗੇ ਨੌਜਵਾਨਾਂ ਨੂੰ। ਸਾਡੇ ਕੋਲ ਸਾਰਾ ਸਿਸਟਮ ਆ, ਸਾਰੀਆਂ ਜੈਕਟਾਂ ਨੇ, ਸਾਰੇ ਮਾਸਕ ਵਗੈਰਾ, ਸਾਰਾ ਸਿਸਟਮ ਦੇ ਕੇ ਭੇਜਾਂਗੇ, ਟੀਮਾਂ ਬਣਾ ਕੇ ਭੇਜਾਂਗੇ। ਸੋ ਜਦੋਂ ਸਾਡੇ ਸੀਨੀਅਰ ਆਗੂ ਅੱਗੇ ਆ ਜਾਂਦੇ ਨੇ ਤਾਂ ਉਹਨਾਂ ਨਾਲ ਮੀਟਿੰਗ ਕਰਕੇ ਅੱਗੇ ਕਿੱਦਾਂ ਵਧਣਾ, ਕੀ ਕਰਨਾ ਹੈ, ਉਹ ਹਾਲੇ ਕਾਲ ਦਵਾਂਗੇ, ਹਾਲੇ ਨਹੀਂ ਦਿੱਤੀ ਗਈ। ਪ੍ਰਸ਼ਾਸਨ ਪਹਿਲਾਂ ਹੀ ਘਬਰਾਇਆ ਵਾ, ਪ੍ਰਸ਼ਾਸਨ ਦੀ ਇਹ ਘਬਰਾਹਟ ਆ ਜਿਹੜਾ ਪਹਿਲਾਂ ਹੀ ਬਲ ਦਾ ਉਪਯੋਗ ਕਰ ਰਿਹਾ ਹੈ। ਫਿਲਹਾਲ ਕਦੋਂ ਆਗੂ ਆਉਂਦੇ ਨੇ, ਕਦੋਂ ਟੀਮਾਂ ਬਣਾ ਕੇ ਅੱਗੇ ਨੌਜਵਾਨਾਂ ਨੂੰ ਭੇਜਿਆ ਜਾ ਰਿਹਾ ਹੈ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਜਤਿੰਦਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸ਼ੰਭੂ।